ਗਰੀਬ ਪਰਿਵਾਰ ਦੀ ਮਾਸੂਮ ਨਾਲ ਹੋਇਆ ਸੀ ਜਬਰ ਜਨਾਹ ਸਰਕਾਰੀ ਵਕੀਲ ਨੇ ਇਨਸਾਫ ਦੀਵਾਨ ਵਿੱਚ ਨਿਭਾਈ ਐਮ ਭੂਮਿਕਾ ਵਕੀਲ ਨੂੰ ਜੂਟੋ ਸੈਂਟਰ ਬਲੋਕ ਕੀਤਾ ਗਿਆ ਸਨਮਾਨਿਤ ਪੈਕਸੋ ਐਕਟ ਦੇ ਮਾਮਲੇ ਵਿੱਚ ਫਾਸਟ ਟਰੈਕ ਕੋਰਟ ਨੇ ਦੋਸ਼ੀ ਨੂੰ ਉਮਰ ਕੈਦ ਅਤੇ 3 ਲੱਖ ਰੁਪਏ ਦਾ ਜੁਰਮਾਨੇ ਦੀ ਸਜ਼ਾ ਸੁਣਾਈ ਪੈਕਸੋ ਐਕਟ ਦੇ ਮਾਮਲੇ ਦੀ ਸੁਣਵਾਈ ਕਰਦੇ ਹੋਏ ਵਧੀਕ ਸੈਸ਼ਨ ਜੱਜ ਫਾਸਟ ਟਰੈਕ ਕੋਰਟ ਬਲਜਿੰਦਰ ਸਿੱਧੂ ਦੀ ਅਦਾਲਤ ਵਿੱਚ ਦੋਸ਼ੀ ਨੂੰ ਮੌਤ ਤੱਕ ਉਮਰ ਕੈਦ ਦੀ ਸਜ਼ਾ ਸੁਣਾਈ ਅਤੇ 3 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਸਰਕਾਰੀ ਵਕੀਲ ਹਦੀਪ ਕੁਮਾਰ ਨੇ ਇਸ ਕੇਸ ਵਿੱਚ ਪਰਿਵਾਰ ਨੂੰ ਦਵਾਣ ਵਿੱਚ ਐਮ ਭੂਮਿਕਾ ਨਿਭਾਈ ਸੀ ਜਿਸ ਕਾਰਨ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਜੁਡੋ ਸੈਂਟਰ ਅਤੇ ਮਹਿਲਾ ਵਿੰਗ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਆਪਣਾ ਨਾਂ ਦਾਸੇ ਨਾ ਤੇ ਕਿੱਦਾਂ ਹੈ ਪੋਸੀਬਲ ਹੋਇਆ ਕਿੱਦਾਂ ਸਜਾ ਦਵਾਈਏ ਪਹਿਲੇ ਲੜਕੀ ਬਾਰੇ ਦੱਸੋ ਵੀ ਕਿੱਦਾਂ ਹੈ ਕੇਸ ਹੋਇਆ ਸੀ ਜੀ ਮੈਂ ਹਦੀਪ ਕੁਮਾਰ ਬਹੁਤਰਾ ਸਹਾਇਕ ਜ਼ਿਲ੍ਹਾ ਟਾਰਨੀ ਇਹ ਜਿਹੜਾ ਕੇਸ ਹੈ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀਗੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਹੈ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਤੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੋ ਚੱਜੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਲਜਿੰਦਰ ਕੋ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸੋ ਚੱਜੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ ਦੋਸ਼ੀ ਨੂੰ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਕਿ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦਾ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਆ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜ਼ਿੰਦਗੀ ਦੀ ਸਜ਼ਾ ਜਿਵੇਂ நார்ਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਘਟ ਕੀਤਾ ਜਾਂਦਾ ਜਾਂ ਕੁਝ ਉਹਦੇ ਵਿੱਚ ਜੱਜ ਸਾਹਮਣੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ 19 ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਸਿਤਾਰਾ 65 ਉਸ ਤੋਂ ਇਲਾਵਾ 6 ਪੋਕਸ ਐਕਟ ਉਹਦੇ ਤਹਿਤ ਜਿਹੜਾ ਸੀ ਮਾਮਲਾ ਜਿਹੜਾ ਸੀ ਦਰਜ ਹੋਇਆ ਸੀ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋਈ ਹੈ ਤੇ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰੋਂ ਕੀਤਾ ਹੈ ਇਨਸੀਡੈਂਟ ਹੋਇਆ ਸੀ ਜੀ ਉਹ ਕੋਈ ਜਿਸ ਤਰ੍ਹਾਂ ਅੱਜਕੱਲ ਜਿਹੜੇ ਫਾਸਟ ਫੂਡ ਦੀ ਜਿਹੜੀ ਜਾਂ ਜੂਸ ਕਰੇ ਰਿਹਾ ਦੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆਇਆ ਜਾਂ ਸੱਸ ਸੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀ ਇਹ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਹੈ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਤੇ ਲੱਗ ਰਿਹਾ ਸੀਗਾ ਜਿਹੜਾ ਸਾਫ਼ ਝਾਹਰ ਸੀ ਜਿਹੜਿਆ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕਿ ਇਹਨੂੰ ਬਿਆਨ ਕਰੀਏ ਇਹ ਉਥੋਂ ਭੱਜ ਚੁੱਕਾ ਸੀ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗਲਤ ਹੋਇਆ ਉਸ ਤੋਂ ਇਲਾਵਾ ਕੋਈ ਵੀ ਅਸਾਂ ਦਾ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਭੱਜ ਗਿਆ ਕਿਸ ਤਰ੍ਹਾਂ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨਹੀਂ ਤੇ ਕੁਝ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਂਦੀਆਂ ਨਹੀਂ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹਦੇ ਹੋ ਉਹ ਤੁਸੀਂ ਪ੍ਰੂਵ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਚਜੇ ਢੰਗ ਨਾਲ ਪੁਲਿਸ ਦੀ ਵੀ ਕਾਰਵਾਈ ਬਹੁਤ ਵਧੀਆ ਰਹੀ ਜਾ ਸਾਹਮਣੇ ਵੀ ਨਿਆ ਜਿਹੜਾ ਹੈ ਉਹ ਬੱਚੇ ਨੇ ਦਿੱਤਾ ਲੜਕੀ ਵੀ ਫਿਜ਼ੀਕਲੀ ਅਬਨਾਰਮਲ ਵੀ ਕੁਝ ਨਹੀਂ ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸਿੱਖਾਂਦੀ ਸੀ ਤੇ ਇੰਨੀ ਕਿ ਕੋਈ ਉੱਕੜਾਈ ਕਿਉਂਕਿ ਇਹੋ ਜਿਹੇ ਕੇਸਾ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਂਦੀ ਹੈ ਤੇ ਇੱਕ ਤੇ ਗਰੀਬ ਪਰਿਵਾਰ ਨਾਲ ਸੰਬੰਧ ਅਸੀਂ ਤੇ ਦੂਜੇ ਉਹ ਵਕੀਲ ਵੀ ਨਹੀਂ ਹੀ ਕਰ ਸਕਦੇ ਤੁਸੀਂ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ ਜੀ ਦੇਖੋ ਮੇਰਾ ਤਾਂ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਟੰਗਣਾ ਲੋਦੂ ਮੈਂ ਕਿ ਸਾਨੂੰ ਲੜਾਂ ਜੋ ਵੀ ਸਾਡੇ ਕੋ ਐਬਿਡੈਂਸ ਆਂਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਾਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਹ ਸੇਵਾਵਾਂ ਨਿਭਾ ਰਹੇ ਨੇ ਆਪਣੀ ਦਸਰੇ ਨੇ ਪੁਲਿਸ ਵੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਸੈਂਟੀਫਿਕਲੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਟੈਕ ਸਪੈਸ਼ਲ ਕੋਰਟ ਸੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਏ ਡੇ ਚਲਾ ਕੇ ਅਸੀਂ ਜਲਦੀ ਜਲਦੀ ਜਿਹੜਾ ਉਹਨੂੰ ਨਿਆ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਇਸ ਦੌਰਾਨ ਸ਼ਰਸ਼ਰ ਦੀ ਨਹੀਂ ਕੋਈ ਅਸੰਦੀ ਕੋਈ ਵੀ ਗੱਲ ਅੱਜ ਸਨਮਾਨਿਤ ਕੀਤਾ ਜਾ ਰਿਹਾ ਤੁਹਾਨੂੰ ਜੁਡੋ ਸੈਂਟਰ ਵੱਲੋਂ ਤੇ ਇਸਤਰੀ ਸਭਾ ਵੱਲੋਂ ਕੀ ਕਹਿਣਾ ਚਾਹੋਗੇ ਮੈਂ ਬਹਾਰੀਆਂ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਨੂੰ ਸਾਰੀ ਨੂੰ ਕੋ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ ਇਹ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਮੈਨੂੰ ਇੱਥੇ ਬੁਲਾਇਆ ਗਿਆ ਮੇਰੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ ਤਾਂ ਸਵੇਰੇ ਜੋ ਇਹਨਾਂ ਨੂੰ ਦੱਸਿਆ ਤੇ ਮੇਰੇ ਲਈ ਬੜੀ ਖੁਸ਼ਕੀ ਦੀ ਗੱਲ ਸੀ ਕਿ ਮੈਂ ਇਹਨਾਂ ਦਾ ਸਮਰਥਨ ਕਰਾਂ ਸੋਸਾਇਟੀ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਕਿਉਂਕਿ ਜਗ੍ਹਾ-ਜਗ੍ਹਾ ਤੇ ਦਰਿੰਦੇ ਫਿਰ ਰਹੇ ਆਂ ਔਰ ਛੋਟੀਆਂ ਬੱਚੀਆਂ ਇਦਾਂ ਹੀ ਘੁੰਮਦੀਆਂ ਹੁੰਦੀਆਂ ਜੀ ਮੈਂ ਜੋ ਦੇਖਿਆ ਕਿ ਵਾਕਈ ਇਹ ਨਾ ਅੱਜ ਦੀ ਇੱਕ ਬੜੀ ਵੱਡੀ ਲੋੜ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਇੱਕ ਲੈਕਚਰ ਜ਼ਰੂਰ ਲੱਗਣੇ ਚਾਹੀਦੇ ਨੇ ਜੇ ਇਸ ਬੇਸ ਤੇ ਕਿ ਇਹ ਕੀ ਚੱਲ ਕੁਝ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਆ ਕਿ ਜੇਕਰ ਕੋਈ 14 ਦੇ 16 ਸਾਲ ਦੀ ਲੜਕੀ ਆ ਜਾਂ 14 ਸਾਲ ਦੀ ਲੜਕੀ ਉਹਦੇ ਜੇਕਰ ਹਾਂ ਕਹੇ ਤੇ ਜੋ ਮਰਜੀ ਆਸਾਨੀ ਹੈ ਜੇ 18 ਸਾਲ ਤੋਂ ਲੜਕੀ ਦੀ ਘਾਟੋ ਮਰੇ ਚਾਹੇ ਉਹ ਹਾਂ ਵੀ ਕਹਿੰਦੀ ਆ ਉਹ ਅਸੀਂ ਉਹਨਾਂ ਕੁਸ਼ੀਆਸਾਂ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ 18 ਸਾਲ ਤੋਂ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਇਹ ਘੱਟ ਹੀ ਮੰਨੀ ਜਾਂਦੀ ਤੇ ਉਹਦੀ ਕਨਸੈਂਟ ਜਿਹੜੀ ਹੈ ਉਹ ਰੈਲੇਵੈਂਟ ਮਤਲਬ ਕਿ ਉਹ ਉਹਨੂੰ ਨਹੀਂ ਲਾਗੂ ਕੀਤਾ ਜਾਂਦਾ ਨਾਰਮਲੀ ਇਸ ਕਰਕੇ ਉਹਦੀ ਕਨਸੈਂਟ ਜਿਹੜੀ ਹੈ ਉਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਇਸ ਕਰਕੇ ਸਕੂਲਾਂ ਚ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਆ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਉਹਨਾਂ ਨੂੰ ਅਸੀਂ ਦੁਸ਼ਤ ਕਰਮ ਨਾ ਕਰੀਏ ਤੇ ਦੂਰ ਰਹੀਏ ਨਾ ਚੀਜ਼ਾਂ